ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ। ਬੀਤੀ ਰਾਤ ਆਈ ਤੇਜ਼ ਹਨੇਰੀ ਦੇ ਕਾਰਨ ਭਵਾਨੀਗੜ੍ਹ ਦੇ ਨੇੜਲੇ ਪਿੰਡ ਬਲਿਆਲ ਵਿਖੇ ਇੱਕ ਗਰੀਬ ਪਰਿਵਾਰ ਦਾ ਮਕਾਨ ਬੀਤੀ ਸ਼ਾਮ ਤੇਜ਼ ਹਨੇਰੀ ਝੱਖੜ ਆਉਣ ਦੇ ਕਾਰਨ ਡਿੱਗ ਗਿਆ ਹੈ। ਜ਼ਿਕਰਯੋਗ ਹੈ ਕਿ ਪੀੜਤ ਵਿਅਕਤੀ ਦਿਹਾੜੀ ਮਜ਼ਦੂਰ ਕਰਨ ਵਾਲਾ ਕੰਮ ਤੇ ਗਿਆ ਹੋਇਆ ਸੀ ਤੇ ਉਸ ਦੀ ਘਰਵਾਲੀ ਪੇਕੇ ਗਈ ਹੋਈ ਸੀ ਤੇ ਘਰ ਦੇ ਇੱਕ ਬੱਚਾ ਹੀ ਸੀ, ਜਦੋਂ ਇਹ ਤੇਜ਼ ਹਨੇਰੀ ਕਾਰਨ ਨਾਲ ਲੱਗਦੇ ਇੱਕ ਮਕਾਨ ਦੇ ਇੱਟਾਂ ਦੇ ਉੱਪਰ ਘਰ ਦੇ ਉੱਪਰ ਡਿੱਗ ਗਈਆਂ, ਜਿਸ ਦੇ ਕਾਰਨ ਤਿੰਨ ਕਮਰਿਆਂ ਦੇ ਛੱਤ ਢਹਿ ਢੇਰੀ ਹੋ ਗਈ ਹੈ। ਮਕਾਨ ਦੇ ਅੰਦਰ ਕੋਈ ਵੀ ਵਿਅਕਤੀ ਨਾ ਹੋਣ ਕਾਰਨ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ। ਪੀੜਤ ਹਰਵਿੰਦਰ ਸਿੰਘ ਨੇ ਪਿੰਡ ਬਲਿਆਲ ਨੇ ਦੱਸਿਆ ਕਿ ਮਕਾਨ ਦੇ ਛੱਤ ਡਿੱਗਣ ਕਾਰਨ ਉਸਦੇ ਘਰ ਅੰਦਰ ਪਿਆ ਸਮਾਨ ਸਭ ਖਰਾਬ ਹੋ ਚੁੱਕਾ ਹੈ ਤੇ ਬੱਕਰੀਆਂ ਤਕਰੀਬਨ ਪੰਜ ਛੇ ਦੱਸੀਆਂ ਮਰਨੀਆਂ ਦੱਸੀਆਂ ਜਾ ਰਹੀਆਂ ਹਨ। ਜ਼ਿਆਦਾਤਰ ਮਾਲੀ ਨੁਕਸਾਨ ਹੋ ਗਿਆ ਹੈ। ਇਸ ਮੌਕੇ ਤੇ ਜਿੱਥੇ ਉਹਨਾਂ ਵੱਲੋਂ ਪ੍ਰਸ਼ਾਸਨ ਅਤੇ ਸਰਕਾਰ ਤੋਂ ਮਦਦ ਦੀ ਗੁਹਾਰ ਲਗਾਈ ਗਈ ਹੈ ਅਤੇ ਤਸਵੀਰਾਂ ਵਿੱਚ ਦੇਖ ਸਕਦੇ ਹੋ ਟੁੱਟੇ ਹੋਏ ਬੈੱਡ ਅਤੇ ਕਿਵੇਂ ਛੱਤ ਟੁੱਟੀ ਹੋਈ ਨਜ਼ਰ ਆ ਰਹੀ ਹੈ, ਜਿੱਥੇ ਕਿ ਆਸ਼ੀਆਨਾ ਸਿਰਫ ਜ਼ਿੰਦਗੀ 'ਚ ਇੱਕ ਵਾਰ ਬਣਦਾ ਹੈ, ਹਰੇਕ ਇਨਸਾਨ ਨੂੰ ਰੋਜ਼-ਰੋਜ਼ ਬਣਾਉਣਾ ਬਹੁਤ ਮੁਸ਼ਕਲ ਹੈ। ਜਿੱਥੇ ਕਿ ਤਸਵੀਰਾਂ ਵਿੱਚ ਦੇਖ ਸਕਦੇ ਹੋ ਲੱਖਾਂ ਰੁਪਏ ਦਾ ਨੁਕਸਾਨ ਹੋ ਚੁੱਕਿਆ ਹੈ। ਜਿੱਥੇ ਉਸਨੇ ਕਿਹਾ ਕਿ ਮੈਂ ਮਸਾਂ ਹੀ ਪਹਿਲਾਂ ਹੀ ਘਰ ਮਸਾਂ ਬਣਾਇਆ ਸੀ ਅਤੇ ਹੁਣ ਦੁਬਾਰਾ ਫਿਰ ਛੱਤ ਦੀ ਮੁਰੰਮਤ ਕਰਵਾਉਣੀ ਬਹੁਤ ਔਖੀ ਹੈ। ਇਸ ਲਈ ਉਹਨਾਂ ਨੇ ਬੇਨਤੀ ਕੀਤੀ ਕਿ ਸਰਕਾਰ ਵੱਲੋਂ ਇਹਨਾਂ ਨੂੰ ਜਲਦੀ ਤੋਂ ਜਲਦੀ ਛੱਤ ਦੀ ਜੋ ਮੁਰੰਮਤ ਕਰਵਾਈ ਜਾ ਸਕੇ, ਉਸ ਦੀ ਮਦਦ ਕੀਤੀ ਜਾਵੇ, ਤਾਂ ਜੋ ਬੱਚੇ ਘਰ ਦੇ ਵਿੱਚ ਆਰਾਮ ਨਾਲ ਛੱਤ ਦੇ ਨੀਚੇ ਰਹਿ ਸਕਣ। ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਪਰਿਵਾਰਕ ਮੈਂਬਰ।
ਆ। ਇਹ ਵੀ ਜ਼ੋਰਦਾਰ ਹੈ, ਇਹ ਤੁਸੀਂ ਦੇਖ ਸਕਦੇ ਹੋ ਉੱਪਰ ਜਮੀ ਸੱਤ ਖਾਲੀ ਹੋ ਗਈ, ਇਹ ਟੁੱਟ ਗਿਆ। ਜਿਹੜੇ ਗਾਡਰ ਸੀ ਉਹ ਚਿੱਬੇ ਹੋ ਗਏ। ਇੱਥੇ ਪਸ਼ੂ ਬੰਨੇ ਹੋਏ ਸੀਗੇ, ਅਹ ਤਿੰਨ ਚਾਰ ਪਸ਼ੂ ਜਿਹੜੇ ਮਰ ਗਏ ਉਹ ਸਾਨੇ ਬਾਹਰ ਕੱਢ ਲਏ ਸੀਗੇ, ਬਾਕੀ ਕੱਢੇ ਨਹੀਂ ਗਏ, ਉਹ ਇਹਦੇ ਅੰਦਰ ਹੀ ਦਬੇ ਹੋਏ ਨੇ। ਆਹ ਦੇਖ ਲਓ ਤੁਸੀਂ, ਇਸ ਜਗ੍ਹਾ ਤੇ ਸੀਗੇ, ਆਹ ਦੇ ਬੱਚਿਆਂ ਦੇ ਜਿਹੜੇ ਨੇ ਇਹ ਇਹਨਾਂ ਦੇ ਨਾਲ ਬੰਨੇ ਹੋਏ ਸੀਗੇ, ਜਿਹੜੇ ਇੱਥੇ ਖੁੱਲ ਗਏ ਉਹ ਖੁੱਲ ਗਏ, ਬਾਕੀ ਇਹਦੇ ਵਿੱਚ ਦਬਣ ਦੇ ਕਰਕੇ ਆਹ ਪੇਟੀਆਂ ਟੁੱਟ ਚੁੱਕੀਆਂ ਨੇ, ਅਲਮਾਰੀਆਂ, ਹਰ ਇੱਕ ਚੀਜ਼, ਢੋਲ ਦੇ ਕਣਕ ਸੀਗੇ, ਸਾਰਾ ਕੁਝ ਟੁੱਟ ਗਿਆ ਜੀ, ਤਹਿਸ ਨਹਿਸ ਹੋ ਗਿਆ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਇਸ ਗਰੀਬ ਪਰਿਵਾਰ ਦੀ ਮਦਦ ਕੀਤੀ ਜਾਵੇ, ਕਿਉਂਕਿ ਇੱਥੇ ਹੀ ਉਹ ਪੈਂਦੇ ਸੀਗੇ ਔਰ ਜੋ ਜੋ ਗੁਰਪਾਲ ਸਿੰਘ ਸੀਗੇ ਉਹ ਵੀ ਇਸ ਜਗ੍ਹਾ ਤੇ ਪਏ ਸੀ, ਉਹਨਾਂ ਨੂੰ ਵੀ ਫੜ ਕੇ ਕੱਢਿਆ ਗਿਆ, ਉਹਨਾਂ ਦੇ ਵੀ ਦੋ ਚਾਰ ਇੱਟਾਂ ਲੱਗੀਆਂ। ਤੇ ਮੈਂ ਬੇਨਤੀ ਕਰਦਾ ਕਿ ਇਹੀ ਇਹਨਾਂ ਦਾ ਗਰੀਬਾਂ ਦਾ ਰਹਿਣ ਦਾ ਬਸੇਰਾ ਹੈ ਔਰ ਇਹ ਜਲਦੀ ਤੋਂ ਜਲਦੀ ਇਹਨਾਂ ਦੀ ਮਦਦ ਕੀਤੀ ਜਾਵੇ। ਮੇਰਾ ਨਾਮ ਗੁਰਚਰਨ ਸਿੰਘ ਹੈ ਜੀ।
ਕੀ ਗੱਲ ਹੋਈ ਜੀ ਰਾਤ?
ਇਹ ਬਹੁਤ ਵੱਡਾ ਕੱਲ੍ਹ ਛੇ ਛੇ ਕੁ ਵਜੇ ਤੂਫਾਨ ਆਇਆ ਜੀ। ਇਹ ਜੋ ਤੂਫਾਨ ਆਇਆ, ਕੰਧਾਂ ਗਿਰ ਗਈਆਂ, ਛੱਤ ਗਿਰ ਗਈ ਔਰ ਤੂਫਾਨ ਨੇ ਸਾਰਾ ਨੁਕਸਾਨ ਕਰਤਾ। ਅ, ਬੈੱਡ ਟੁੱਟ ਗਏ, ਅਲਮਾਰੀ, ਮੋਟਰਸਾਈਕਲ, ਬਾਕੀ ਪਸ਼ੂ ਸੀਗੇ ਛੇ ਸੱਤ ਪਸ਼ੂ, ਉਹ ਮਰ ਗਏ, ਹਲੇ ਵਿੱਚ ਕੁਛ ਦਬੇ ਹੋਏ ਨੇ। ਬਹੁਤ ਜ਼ਿਆਦਾ ਭਾਰੀ ਨੁਕਸਾਨ ਹੋਇਆ ਜੀ। ਬਸ ਜਾਨੀ ਮਾਲੀ ਨੁਕਸਾਨ ਤੋਂ ਅਸ- ਬਚਾਅ ਰਹਿ ਗਿਆ, ਬੱਚਿਆਂ ਦਾ ਬਚਾਅ ਰਹਿ ਗਿਆ, ਬਾਕੀ ਸਾਰਾ ਘਰ ਟੁੱਟ ਗਿਆ ਜੀ। ਸਾਰਾ ਕੁਝ ਜੋ ਅੰਦਰ ਸੀ ਉਹ ਸਾਰਾ ਕੁਝ ਤਹਿਸ ਨਹਿਸ ਹੋ ਗਿਆ।
ਅਗਰ ਗੱਲ ਕਰੀਏ ਕਿੰਨੇ ਕੁ ਪੈਸਿਆਂ ਦਾ ਨੁਕਸਾਨ ਹੋਇਆ ਜੀ?
ਇਹ ਘੱਟੋ ਘੱਟ ਮੈਨੂੰ ਲੱਗਦਾ ਜੀ ਪੰਜ ਛੇ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੀ। ਵਿੱਚੇ ਪੱਖੇ, ਕੱਪੜੇ, ਕੁਝ ਵੀ ਨਹੀਂ ਬਚਿਆ ਜੀ। ਸਾਰਾ ਕੁਝ ਤੁਸੀਂ ਦੇਖ ਸਕਦੇ ਹੋ, ਸਾਰਾ ਕੁਝ ਖਤਮ ਹੋ ਗਿਆ ਜੀ।
ਅ, ਜਦੋਂ ਇਹ ਹਮ- ਮ- ਅ, ਰਾਤ ਤੂਫਾਨ ਆਇਆ ਉਦੋਂ ਪਰਿਵਾਰ ਦੇ ਬੱਚੇ ਕੋਈ ਵਿੱਚ ਨੀਚੇ ਹੀ ਬੈਠੇ ਸੀ?
ਨਹੀਂ, ਵਿੱਚ ਹੈ ਨਹੀਂ ਸੀ, ਉਹ ਪਹਿਲਾਂ ਹੀ ਸਾਨੇ ਕੱਢ ਲਏ ਸੀ, ਪਹਿਲਾਂ ਵਿੱਚ ਸੀ, ਪਹਿਲਾਂ ਹੀ ਕੱਢ ਲਏ ਸੀਗੇ। ਸਾਨੂੰ ਲੱਗ ਰਿਹਾ ਸੀਗਾ ਜਦੋਂ ਤੂਫਾਨ ਆਇਆ ਕੰਧਾਂ ਹਿੱਲਣ ਲੱਗ ਗਈਆਂ ਸੀ।
ਅ, ਅਗਰ ਗੱਲ ਕਰੀਏ ਤਾਂ ਅ, ਹੁਣ ਪ੍ਰਸ਼ਾਸਨ ਤੋਂ ਕੀ ਮਦਦ ਦੀ ਮੰਗ ਹੈ?
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਜੀ ਕਿ ਦੇਖੋ ਅ, ਦਿਹਾੜੀਦਾਰ ਬੰਦੇ ਆ ਜੀ, ਗਰੀਬ ਬੰਦੇ ਆ ਵੀ ਅ, ਮੇਰਾ ਭਰਾ ਹਲ ਰਾ- ਰਾਤ ਕੰਮ ਤੇ ਹੀ ਗਿਆ ਹੋਇਆ ਸੀਗਾ ਉਸ ਸਮੇਂ। ਅ, ਇਹੀ ਮੰਗ ਕਰਦੇ ਕਿ ਇਹਨਾਂ ਦਾ ਮਕਾਨ ਬਣਾਇਆ ਜਾਵੇ, ਪੱਕਾ ਮਕਾ ਬਣਾਇਆ ਜਾਵੇ। ਜੋ ਸਰਕਾਰ ਦੀਆਂ, ਸੈਂਟਰ ਦੀਆਂ ਜਾਂ ਪੰਜਾਬ ਸਰਕਾਰ ਦੀਆਂ ਸਕੀਮਾਂ ਚੱਲ ਰਹੀਆਂ ਨੇ, ਉਹਨਾਂ ਦੇ ਅਧੀਨ ਇਹ ਮਕਾਨ ਜਲਦੀ ਤੋਂ ਜਲਦੀ ਬਣਾਇਆ ਜਾਵੇ ਅ, ਤਾਂ ਕਿ ਇੱਥੇ ਦੁਬਾਰਾ ਰਹਿ ਸਕੇ। ਪੂਰਾ ਪਰਿਵਾਰ ਹੈ ਜੀ ਔਰ ਛੋਟੇ ਛੋਟੇ ਬੱਚੇ ਨੇ।
ਰਵਿੰਦਰ ਸਿੰਘ ਜੀ।
ਤੇ ਪਿਤਾ ਦਾ ਕੀ ਨਾਮ ਹੈ?
ਗੁਰਪਾਲ ਜੀ।
ਪਿੰਡ ਕਿਹੜਾ ਜੀ?
ਬਲਿਆਲ ਜੀ।
ਕੀ ਗੱਲ ਹੋਈ ਹੈ?
ਇਹ ਤੂਫਾਨ ਕਰਕੇ ਜੀ ਉਹ ਹੋ ਗਿਆ, ਚਾਰ ਪੰਜ ਵਜੇ ਤੂਫਾਨ ਆਇਆ, ਉਹਦੇ ਕਾਰਨ ਢਹਿ ਗਿਆ ਜੀ। ਬ- ਬੱਚੀ ਦੀ ਕੁੜੀ ਬਚ ਗਈ, ਉਹਦੀ ਬਚ ਬਚ ਰਹਿ ਗਈ।
ਤੁਸੀਂ ਕਿੱਥੇ ਗਏ ਤੇ ਮੌਕੇ ਤੇ?
ਅਸੀਂ ਮੈਂ ਕੰਮ 'ਤੇ ਗਿਆ ਸੀਗਾ ਜੀ, ਬ- ਕ- ਉਹ ਕੱਢੇ ਨੇ ਜੀ ਬਾਹਰ। ਇਹ ਇੱਕ ਕਾਰਨ ਹੋਇਆ ਜੀ, ਤੂਫਾਨ ਆ ਗਿਆ।
ਕਿੰਨਾ ਕੁ ਨੁਕਸਾਨ ਹੋਇਆ ਜੀ?
ਬਸ ਸਾਰੇ ਹੋ ਗਿਆ ਜੀ, ਘਰ ਦਾ ਕੁਛ ਨਹੀਂ ਬਚਿਆ ਪੈਣ ਨੂੰ।
ਤੇ ਜਦੋਂ ਜਦੋਂ ਇਹ ਨੁਕਸਾਨ ਹੋਇਆ, ਤੁਸੀਂ ਕੰਮ ਤੇ ਗਏ ਸੀ?
ਹਾਂ ਜੀ, ਕੰਮ 'ਤੇ ਗਏ ਤੇ ਜੀ।
ਤੁਹਾਨੂੰ ਕਿਹਨੇ ਦੱਸਿਆ ਜੀ ਇਸ ਗੱਲ ਬਾਰੇ?
ਸਭ ਇਹ ਜੀ ਫੋਨ ਕਰਕੇ ਬੁਲਾਇਆ ਮੈਨੂੰ।
ਕਿੰਨਾ
ਅੰਦਰ ਬੱਚੇ ਹੈ ਹੈਗੇ
ਹਾਂ ਹਾਂ ਜੀ, ਗੁੱਡੀਆ ਤੀ ਮੇਰੀ ਆਪ ਖੜੀ ਹੈ ਜੀ ਸਾਹਮਣੇ।
ਸੱਟ ਸੱਟ ਫੇਟ ਤੋਂ ਬਚਾਅ ਹੈ?
ਹਾਂ, ਬਚਾ ਰਹਿ ਗਿਆ ਜੀ, ਕੱਢ ਲਈ ਨਾਲ ਦੀ ਨਾਲ।
ਤੇ ਹੁਣ ਕੀ ਮੰਗ ਕਰਦੇ ਹੋ ਸਰਕਾਰ?
ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਵੀ ਸਾਡਾ ਘਰ ਬਾਰ ਕਰਿਆ ਜਾਵੇ।
ਮੈਂ ਜਗਮੀਤ ਸਿੰਘ, ਸਰਪੰਚ ਬਲਿਆਲ ਜੀ।
ਕੀ ਗੱਲ ਹੋਈ ਜੀ ਰਾਤ?
ਇਹ ਰਾਤ ਜੀ ਤਕਰੀਬਨ ਪੰਜ ਛੇ ਕੁ ਵਜੇ ਜਿਹੜਾ ਤੂਫਾਨ ਆਇਆ ਜੀ, ਬਹੁਤ ਜ਼ਿਆਦਾ ਤੂਫਾਨ ਸੀਗਾ। ਇੱਕ ਬਿੰਦਰ ਸਿੰਘ ਸਨ of Gurpal Singh, ਪਰਿਵਾਰ ਸਾਡੇ ਬਹੁਤ ਗਰੀਬ ਆ ਵਿਚਾਰਾ, ਦਿਹਾੜੀ ਦੱਪਾ ਕਰਦਾ ਜੀ ਇਹ। ਅਤੇ ਇਹਦਾ ਸਾਰਾ ਇਹ ਵੀ ਦਿ- ਦਿਹਾੜੀ 'ਤੇ ਗਿਆ ਸੀਗਾ, ਇਹਦੇ ਬੱਚੇ ਘਰੇ ਸੀਗੇ, ਇਹਦਾ ਘਰ ਡਿੱਗਿਆ, ਇਹ ਚਾਰ ਪੰਜ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੀ। ਬਾਕੀ ਕੁਛ ਮੇਮਣੇ ਸੀਗੇ, ਬੱਕਰੀਆਂ ਸੀਗਾ, ਉਹ ਵੀ ਥੱਲੇ ਆ ਗਈਆਂ, ਉਹ ਮਰ ਗਏ ਜੀ।
ਕਿ ਕਿਵੇਂ ਦੇਖਦੇ ਹੋ ਇਸ ਨੂੰ ਲੈ ਕੇ ਪ੍ਰਸ਼ਾਸਨ ਤੋਂ ਮਦਦ ਦੀ ਕਿਵੇਂ ਕਹਿ ਸਕਦੇ?
ਅਸੀਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਇਹਨਾਂ ਦੀ ਜੋ ਵੀ ਸਕੀਮਾਂ 'ਚ ਆਉਂਦਾ ਵੀ ਇਹਨਾਂ ਦਾ ਘਰ ਪਵਾਇਆ ਜਾਵੇ, ਇਹਨਾਂ ਦੀ ਜੋ ਵੀ ਮਾਲੀ ਮਦਦ ਹੈ, ਇਹਨਾਂ ਦੀ ਮਾਲੀ ਮਦਦ ਕਰੀ ਜਾਵੇ ਜੀ। ਜਿਵੇਂ ਵੀ ਚਲੋ ਜਿਵੇਂ ਹੁਣ ਸੈਂਟਰ ਦੀ ਸਕੀਮ ਚੱਲ ਰਹੀ ਹੈ ਜੀ, ਉਹ ਕੱਚੇ ਘਰਾਂ ਵਾਲੀ, ਉਹ ਦੇਖੋ ਪਤਾ ਕੀ ਹੈ, ਉਸ ਟਾਈਮ ਨੂੰ ਹੁਣ ਅਗਲਾ ਉਹ ਐ ਨਹੀਂ ਪਤਾ ਸਾਲ ਨਾ ਬਣੇ, ਦੋ ਸਾਲ ਨਾ ਬਣੇ, ਹੈ ਨਾ। ਉਹਨਾਂ ਟਾਈਮ ਵਿਚਾਰਾ ਕਿੱਥੇ ਰਹੂਗਾ ਇਹ? ਉਹ ਤਾਂ ਜੀ ਹੁਣ ਕੇਰਾਂ ਲਿਖ ਕੇ ਲੈ ਜਾਣਗੇ, ਉਹ ਉਹ ਪਤਾ ਨਹੀਂ ਕਦੋਂ ਬਣਾਏ। ਅਸੀਂ ਤਾਂ ਇਹ ਕਹਿੰਦੇ ਵੀ ਇਹ ਜਿਹੇ ਘਰ ਵੀ ਤੁਰੰਤ ਪੈਣੇ ਚਾਹੀਦੇ ਨੇ ਜੀ।
ਅ, ਪ੍ਰਸ਼ਾਸਨ ਦਾ ਅਧਿਕਾਰੀ ਕੋਈ ਨਹੀਂ ਪਹੁੰਚਿਆ ਜੀ ਹਾਲੇ ਤੱਕ?
ਇਹ ਨਹੀਂ, ਇੱਥੇ ਕੋਈ ਅਧਿਕਾਰੀ ਨਹੀਂ ਪਹੁੰਚਿਆ ਜੀ। ਮੈਂ ਬੀ ਡੀ ਓ ਸਾਹਿਬ ਨੂੰ ਵੀ ਫੋਨ ਕੀਤਾ ਸੀਗਾ, ਬੀ ਡੀ ਓ ਸਾਹਿਬ ਚਲੋ ਕਹਿੰਦੇ ਵੀ ਅਸੀਂ ਬੰਦਾ ਭੇਜਾਂਗੇ, ਅਤੇ ਉਹ ਉਹਨਾਂ ਨੇ ਇਹੀ ਗੱਲ ਕਹੀ ਤੀ, ਕਹਿੰਦੇ ਵੀ ਦੇਖੋ ਪ੍ਰਸ਼ਾਸਨ ਲਵੇ ਕੋਈ ਸਰਕਾਰ ਲਵੇ ਕੋਈ ਪੈਸਾ ਹੈ ਨਹੀਂ ਜੀ।
ਅ, ਰਾਤ ਜਿਵੇਂ ਤੂਫਾਨ ਨੂੰ ਦੇਖਦੇ ਹੋ, ਲੱਗਦਾ ਵੀ ਕੋਈ ਚੀਜ਼ ਕੀ ਲੱਗਦਾ ਵੀ ਕਿਵੇਂ ਛੱਤ ਗਿਰੀ ਹੈ ਜਾਂ ਤੂਫਾਨ ਇੰਨਾ ਕਿੰਨਾ ਕੁ ਜ਼ਿਆਦਾ ਸੀ?
ਤੂਫਾਨ ਤਾਂ ਬਹੁਤ ਜ਼ਿਆਦਾ ਤੀ, ਬਹੁਤ ਨੁਕਸਾਨ ਆਪਣੇ ਏਰੀਏ 'ਚ ਤਾਂ ਬਹੁਤ ਜ਼ਿਆਦਾ ਨੁਕਸਾਨ ਹੋਇਆ। ਭਵਾਨੀਗੜ੍ਹ ਹੋਇਆ, ਟਾਵਰ ਟੁੱਟ ਗਏ ਜੀ, ਅਤੇ ਇੱਥੇ ਵੀ ਸਾਡੇ ਕਈ ਘਰਾਂ ਦੇ ਸ਼ੈੱਡ ਸੁੱਡ ਗਿਰ ਗਏ ਜੀ। ਬਾਗੜੀ ਲੁਹਾਰਾਂ ਦਾ ਘਰ ਆ ਇੱਥੇ ਸਾਡੇ, ਉਹ ਵੀ ਛੱਪਰ ਛੁੱਪਰ ਉਹਨਾਂ ਦਾ ਤੁਹਾਨੂੰ ਦਿਖਾਉਂਦੇ ਹਾਂ ਜੀ, ਉਹ ਵੀ ਚੱਲ ਗਏ, ਉਹਨਾਂ ਦੇ ਵਿਚਾਰਿਆਂ ਦਾ ਬਹੁਤ ਨੁਕਸਾਨ ਹੋਇਆ ਜੀ।